ਲੋ ਬਾਬੇ, ਆਹ ਪਾਊਡਰ ਆ ਆਪਾਂ ਵਰਤਦੇ ਜੇ ਜੂਆਂ ਜਾਵਾਂ ਤੋਂ ਕਬੂਤਰਾਂ ਦੇ ਜੂਆਂ ਸੀ ਵੱਡੀਆਂ ਮੇਨ ਕਬੂਤਰੀਆਂ, ਜਿਨ੍ਹਾਂ ਦੇ ਆਪਣੇ ਕਬੂਤਰ ਸਾਰੇ ਹੀ ਨਸਲ ਹੈ।
ਉਡਾਰਾਂ ਹੋ ਗਈਆਂ ਕਾਲੇ ਦੀ ਸ਼ਾਹ ਦੀਆਂ ਪੂਰੀਆਂ, ਇਹਨਾਂ ਹੁਣ ਬੰਦ ਕਰ।
ਬਾਏ ਬਾਏ, ਵਕਤ ਪਾ ਲੈਂਦਾ। ਹੁਣ ਕੀ ਬਣਿਆ ਓਏ? ਗੱਲ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ, ਹਨੇਰੀ ਬਹੁਤ ਆ ਗਈ। ਵਕਤ ਪਿਆ ਇਹਨੂੰ ਪਹਿਲਾਂ ਡਾਲੇ ਕਬੂਤਰ, ਹੋ ਗਿਆ ਗਿਆਰਾਂ ਦਾ ਤੇ ਕੁੜੀ ਆ ਨੇ ਸਾਰੇ ਬੱਚੇ ਡਾ ਤੇ ਚਾਹ।
ਟਾਈਮ ਹੋ ਗਿਆ ਦੋ ਢਾਈ ਦਾ ਤੇ
ਦੋ ਢਾਈ ਦਾ ਨਹੀਂ ਪਾਣੀ ਪਾ ਕੇ ਕੀ ਕਰਦਾ ਤੇ ਕੋਕਰੇ ਜਾਪੀ ਬਣੀ ਜਾਂਦੇ। ਹਾਂਜੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਲਓ ਬਾਬਿਓ, ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਤੇ ਬਦਾਮ ਬਦੂਮ ਲੈ ਕੱਟ। ਤੇ ਅੱਜ ਯਾਰ ਕੋਈ ਟੌਪਿਕ ਹੈ ਨਹੀਂ ਸੀ ਵੀਡੀਓ ਬਣਾਉਣ ਨੂੰ, ਕੋਈ ਕਬੂਤਰ ਰਾਤੀ ਆਪਣੇ ਬਹੁਤ ਲੇਟ ਬੈਠੇ ਆ ਨਾ, ਤੇ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ। ਤੇ ਆਹ ਚੱਕੋ ਯਾਰ ਕਬੂਤਰਾਂ ਕਬੂਤਰਾਂ ਨੂੰ ਹੁਣ ਰਾਤ ਦਾ ਜੋਰ ਜੋਰ ਲੱਗਾ ਆ, ਇਹਨਾਂ ਨੂੰ ਕੀਤਾ ਸੈੱਟ ਮੈਟ ਜੇ, ਤੇ ਹੁਣ ਇਹਨਾਂ ਨੂੰ ਪਾਉਂਦੇ ਆ ਬਦਾਮ ਬਦੂਮ। ਉਹ ਕਬੂਤਰ ਜਿਹਨੂੰ ਪਾਤੇ ਆਪਾਂ, ਤੇ ਉਹ ਬੱਚੇ ਛੱਡੇ ਆ, ਸ਼ੀਲਾ ਲਿਆ ਪਾਣੀ ਪੂਣੀ ਪਾਉਣ। ਸ਼ੀਲੇ ਅਠਾਰਾਂ ਨੂੰ ਤਾਂ ਬਾਈ ਕੈਂਸਲ ਹੋ ਗਈ ਹੁਣ।
ਬਸ ਵਧੀਆ ਠੀਕ ਠਾਕ। ਹੁਣ ਕੀ ਵੇ, ਹੁਣ ਦੇਖਦੇ ਆ ਹੋਰ ਕੋਈ ਛੱਡਦੇ ਆ ਫੇਰ ਹੋਰ ਕਿਤੇ ਦੇਖ ਕੇ। ਪਰ ਪਿੰਡ ਵਧੀਆ ਆ ਇਹ, ਪਹਿਲਾਂ ਪਿੰਡ ਇਹ ਪੁੱਛਣਾ ਆ ਕਿ ਪਿੰਡ ਦੀ ਸਹਿਮਤੀ ਆ, ਸਾਡੇ ਤੋਂ ਕਣਕਾਂ 'ਚ ਨਹੀਂ ਨੱਠ ਹੋਣਾ ਹੈਗਾ ਕਿ ਨਹੀਂ।
ਚਲੋ ਆਹੋ, ਹੋਰ ਕੀ, ਕਣਕਾਂ 'ਚ ਨੱਠਣ ਵਾਲਾ ਕੰਮ ਔਖਾ ਬਾਈ।
ਹੂੰ
ਕੱਲ੍ਹ ਵੀ ਚਲੋ ਖੜੇ ਰਹੇ ਆਪਾਂ, ਭੱਜੇ ਭੁੱਜੇ ਹੈ ਨਹੀਂ ਤੇ, ਪਰ ਗਲਤ ਗੱਲ ਆ ਯਾਰ।
ਹਾਂ ਬਸ ਗੱਲ ਤਾਂ ਯਾਰ ਬਾਜੀ ਕਰਾਉਣੀ ਯਾਰ, ਪਿੰਡ ਦੇ ਸਰਪੰਚ ਪੰਚਾਂ ਨੂੰ ਪੁੱਛ ਕੇ ਨਾ ਫੇਰ ਕਰਾਉਣੀ ਚਾਹੀਦੀ ਆ, ਹਨਾ।
ਉਹੀ ਤੇ ਗੱਲ ਆ ਕੀ ਯਾਰ, ਪਿੰਡ 'ਚ ਤੁਸੀਂ ਕਰ ਲਓ, ਇਹਨਾਂ ਨੂੰ ਇਹ ਹੁੰਦਾ ਚੌਧਰ ਕਰਨ ਨੂੰ ਵੀ ਕੋਈ ਅੱਗੇ ਚੌਧਰ ਨਾ ਕਰੇ।
ਹਾਂ, ਬੇਇੱਜ਼ਤੀ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਆ।
ਤੇ ਮਾਮਾ ਕਿੰਨੀ ਬੇਇੱਜ਼ਤੀ,
ਹੁਣ ਕੱਲ੍ਹ ਨੂੰ ਇਹ ਬੇਇੱਜ਼ਤੀ ਵਾਲੀ ਗੱਲ ਹੀ ਆ, ਹੁਣ ਕੱਲ੍ਹ ਨੂੰ ਕਿਤੇ ਵੀ ਬਾਜੀ ਤੇ ਆਉਂਦਾ ਅਗਲੇ ਦੀ ਬੇਇੱਜ਼ਤੀ ਕਿੰਨੀ ਹੋਣੀ ਹੁਣ, ਹਨਾ।
ਉਹ ਵੜਨ ਜੋਗਾ ਨਹੀਂ ਬਾਜੀਆਂ ਦੇ।
ਹਾਂ
ਫਾਇਦਾ ਨਹੀਂ ਕੋਈ ਬਾਜੀ ਖਰਾਬ ਕਰਨ ਦਾ। ਹੁਣ ਸਾਰੇ ਕਿੰਨੇ ਬੰਦਿਆਂ ਦਾ ਉਦੋਂ ਟਾਈਮ ਖਰਾਬ ਹੋਇਆ,
ਹੂੰ ਟਾਈਮ ਬਹੁਤ ਖਰਾਬ ਆ।
ਪੈ ਚੋ ਕਬੂਤਰੀ ਵੀ ਚੰਗੀ ਗਵਾ ਕੇ ਆ ਗਏ ਆ।
ਹੂੰ
ਉਹ ਨੀਲੀ ਗੰਦੀ ਕਰ ਗਈ ਆਪਣੀ ਹਨਾ।
ਨੀਲੀ, ਹਾਂ ਨੀਲੀ ਚਲ ਗਈ।
ਉਹ ਸਵੇਰੀ ਬਾਬੇ ਬਹਿਰੀ ਬਹੁਤ ਪੈਂਦੀ ਸੀ, ਉਹ ਹਟਦੀ ਸੀ ਉੱਚੀ ਜਾ ਕੇ, ਪਤਾ ਨਹੀਂ ਹੁਣ ਉਹ ਬਹਿਰੀ ਲੈ ਗਈ ਜਾ ਕੇ, ਕਿਉਂਕਿ ਅੱਠ ਦਸ ਕਬੂਤਰ ਲੈ ਗਈ ਮੈਨੂੰ ਲੱਗਦਾ ਉਦਣ।
ਹਾਂ ਹਾਂ ਲੈ ਗਈ ਲੈ ਗਈ, ਇੱਕ ਲਗੜ ਲੈ ਗਿਆ ਸਾਹਮਣੇ।
ਆਹੋ, ਇੱਕ ਲਗੜ ਲੈ ਗਿਆ। ਹੁਣ ਇਹ ਨਹੀਂ ਪਤਾ ਉੱਤੋਂ ਸਮਾਨ ਚੋਂ ਹੀ ਖੜਦੀ ਸੀ, ਹੁਣ ਪਤਾ ਨਹੀਂ ਆਪਣੀ ਨੀਲੀ ਨੂੰ ਬਹਿਰੀ ਲੈ ਗਈ ਆ ਜਾਂ ਕਬੂਤਰੀ ਭੱਜ ਗਈ ਆ, ਮਤਲਬ ਦਿਖੀ ਨਹੀਂ, ਆਈ ਨਹੀਂ ਕਬੂਤਰੀ, ਛੱਡਦੇ ਸਾਰੀ ਉੱਤੇ ਚਲ ਗਈ, ਬਾਅਦ ਚੋਂ ਨਹੀਂ ਆਈ ਹਨਾ, ਬਾਅਦ ਚੋਂ ਦਿਖੀ ਵੀ ਨਹੀਂ ਆਪਾਂ ਨੂੰ।
ਹਾਂ ਭੱਜ ਗਈ ਆ। ਹੂੰ ਨਹੀਂ ਦਿਸੀ ਨਹੀਂ।
ਉਹ ਦੂਜੇ ਟੂਸੇ ਵਾਲੇ ਦਾ ਭੁਲੇਖਾ ਪੈਂਦਾ ਰਿਹਾ।
ਹੂੰ ਉਹ ਨਹੀਂ ਡੱਬੀ ਵਧੀਆ ਉਹਦੀ।
ਪਰ ਆਪਣੀ ਡੱਬੀ ਬਹੁਤ ਸੋਹਣੀ ਉਡੀ ਯਾਰ, ਡੱਬੀ ਨੇ ਰੂਹ ਖੁਸ਼ ਕਰਤੀ,
ਹੂੰ
ਨਾ ਥੱਲੇ ਆਈ ਬਾਲੀ ਘਸਣ, ਉਹ ਸਾਦਾ ਟਾਈਮ ਕਰ ਦੇਣਾ ਕਬੂਤਰੀ ਨੇ ਆਰਾਮ ਨਾਲ।
ਬਸ ਬਸ ਕਰ ਦੇਣਾ ਹੀ ਕਰ ਦੇਣਾ ਇਹ। ਸਾਦਾ ਟਾਈਮ ਕਰਾਉਂਦੇ ਨਾ ਤੇ ਦੋ ਚਾਰ ਕੇ ਕਬੂਤਰ ਰਹਿਣੇ, ਜ਼ਿਆਦਾ ਨਹੀਂ ਰਹਿਣੇ ਹੈਗੇ।
ਹਾਂ, ਕਬੂਤਰੀ ਉੜਦੀ ਬਹੁਤ ਚੰਗੀ ਸੀ।
ਹਾਂ ਹੂੰ
ਦੀਪੇ ਪੜਾਇਨ ਤੇ ਰਹਿਣੇ ਸੀ ਮੇਰੇ ਹਿਸਾਬ ਨਾਲ ਦੋ ਕੁ, ਉਹਦੇ ਵੀ ਰਹਿ ਜਾਣੇ ਸੀ।
ਹਾਂ ਉਹਦੇ ਵੀ ਰਹਿ ਜਾਣੇ ਸੀਗੇ। ਹੂੰ
ਹੱਦ ਯਾਰ ਦਸ ਰਹਿ ਜਾਂਦੇ ਮੇਰਾ, ਦਸ ਵੀ ਮੁਸ਼ਕਲ ਹੀ ਰਹਿਣੇ ਸੀ, ਛੇ ਸੱਤ ਕਬੂਤਰ ਰਹਿਣੇ ਸੀਗੇ।
ਹਾਂ ਇੰਨੇ ਕੁ ਰਹਿਣੇ ਸੀ।
ਤੇ ਬਾਬੇ ਆਵਾਜ਼ ਇਦਾਂ ਹੀ ਆ, ਹਜੇ ਦਵਾਈ ਦਵਾਈ ਖਾਈ ਜਾਂਦੇ ਆ ਤੇ ਗਲਾ ਗੁਲਾ ਹਜੇ ਥੋੜਾ ਹੀ ਸੈੱਟ ਹੋਇਆ। ਬਾਕੀ ਆਹ ਦੇ ਕਬੂਤਰ ਬੈਠੇ ਆ, ਨਜ਼ਾਰਾ ਲੈਣ ਡੇ ਅੱਜ ਠੰਡੇ ਥਾਂ ਦਾ। ਕੋਈ ਇਹਨਾਂ ਨੂੰ ਅੱਜ ਡਾਇਆ ਨਹੀਂ, ਨਜ਼ਾਰੇ ਲੈਣ ਡੇ ਕਿ ਨਹੀਂ ਸ਼ੀਲੇ?
ਸਹੀ ਗੱਲ ਆ।
ਇਹਨਾਂ ਨੂੰ ਪਤਾ ਅੱਜ ਛੁੱਟੀ ਆ ਸਾਡੀ ਹੈ,
ਕੱਲ੍ਹ ਨੂੰ ਵੱਢਣੇ ਇਹ।
ਕੱਲ ਨੂੰ ਫਿਰ ਵੜ ਦਿਆਂਗੇ। ਰਾਤੀ ਵੱਢਣ ਲੱਗੇ ਸੀ ਤੈਨੂੰ ਵੀ ਪਾਤੀਆਂ ਸੀ ਭੱਜਣਾ ਕਿ ਨਹੀਂ ਰਾਤੀ ਇੱਕ ਵਾਰੀ
ਹੂੰ ਰਾਤੀ ਹਨੇਰਾ ਕਰ ਗਏ ਕਬੂਤਰ
ਹਨਾ। ਆਸ ਹੈ ਨਹੀਂ ਮੈਨੂੰ, ਮੈਂ ਕਿਹਾ ਵੀ ਉਹ ਤਿੰਨ ਤਾਂ ਨਹੀਂ ਟੁੱਟਦੇ ਉੱਪਰਲੇ ਆ ਗਏ, ਪਰ ਜੋ ਲਾਈਟਾਂ 'ਚ ਗਈਆਂ ਹਨਾ ਘਰੇ, ਲਾਈਟਾਂ ਲਾਈਟਾਂ ਲੂਟਾਂ ਕਰਕੇ ਜਾ ਕੇ ਵੀ ਹਨੇਰਾ ਪੈ ਗਿਆ।
ਆ ਗਏ ਓਦਾਂ। ਹਾਂ
ਚੱਲੀਏ ਥੱਲੇ ਹੁਣ। ਬਾਬਿਓ ਆਹ ਢੱਕਣ ਜਿਹੜੇ ਲਿਆਂਦੇ ਸੀ ਕੁੱਜੀਆਂ ਦੇ, ਇਹ ਦੇਣੇ ਆ ਹੁਣ ਆਪਾਂ ਉੱਤੇ ਏਦਾਂ। ਉਹ ਇੱਟਾਂ ਜਿਹੀਆਂ ਰੱਖ ਦਈਦੀਆਂ ਉੱਤੇ ਡਿੱਗ ਜਾਂਦੀਆਂ, ਵਧੀਆ ਬਣ ਗਈ ਗੱਲਬਾਤ। ਲੋ ਵੀ ਪੂਰੀਆਂ ਚਾਰ ਰਹਿ ਗਈਆਂ ਵੀ ਬਾਹਰ ਡਾਲਣੀਆਂ, ਕਿਉਂਕਿ ਮੌਸਮ ਯਾਰ ਚੇਂਜ ਹੋਣ ਡਿਆ, ਪਤਾ ਲੱਗਦਾ ਨਹੀਂ। ਇਹ ਕਬੂਤਰ ਜੇ ਠੰਡੇ ਮੌਸਮ 'ਚ ਕੱਢ ਲਏ ਨਾ, ਇਹ ਗਾਂਹ ਨਹੀਂ ਚੱਲਣੇ। ਆਹ ਕਬੂਤਰ ਗਰਮੀ 'ਚ ਨਹੀਂ ਚੱਲਣੇ, ਜਦੋਂ ਫੁੱਲ ਗਰਮੀ ਪੈਣ ਲੱਗ ਪਈ ਨਾ, ਇਹਨਾਂ ਦੀ ਬੱਸ ਹੋ ਜਾਣੀ। ਇਹ ਹੁਣ ਆਹ ਦੂਸਰਾ ਦਸਰਾ ਛੱਡ ਦੇਣੇ ਆ। ਇਸ ਕਰਕੇ ਕਬੂਤਰ ਸਾਰੇ ਕੱਢੇ ਨਹੀਂ ਆਪਾਂ, ਉੱਪਰ ਵੀ ਖੁੱਡੇ ਆ ਜਿੰਨੇ ਵੀ ਕਬੂਤਰ, ਉਹ ਸਾਰੇ ਰੋਕੇ ਹੋਏ ਆ ਸਿੱਧੇ ਕਰਕੇ, ਕਿ ਨਹੀਂ ਛਿੱਲਿਆ?
ਸਹੀ ਗੱਲ ਆ।
ਕਿਉਂਕਿ ਜਿਹੜੇ ਲੋ ਵਾਲੇ ਕਬੂਤਰ ਆ ਉਹ ਚੱਲਣੇ ਨਹੀਂ।
ਹਾਂ, ਚੱਲਣੇ ਨੀ ਗੇ।
ਬਾਬੇ ਇਹ ਨਹੀਂ ਮੁੜਦਾ। ਟਾਈਮ ਹੋ ਗਿਆ ਗਿਆਰਾਂ ਦਾ ਤੇ ਕੁੜੀ ਆ ਨੇ ਸਾਰੇ ਬੱਚੇ ਡਾਹ ਤੇ, ਜਿਹੜੇ ਛੋਟੇ ਬੱਚੇ ਗਲੀਆਂ ਗੁਲੀਆਂ ਵਾਲੇ, ਕਿਉਂਕਿ ਰਹਿ ਨਹੀਂ ਹੁੰਦਾ, ਰਹਿ ਨਹੀਂ ਹੁੰਦਾ, ਤਾਣ ਉੱਠਦਾ ਭੈਣ, ਡਾਉਣੇ ਹੀ ਡਾਉਣੇ ਆ।
ਐ ਰਹਿ ਨੀ ਹੁੰਦਾ। ਅੱਜ ਕੱਢੇ ਨੀ, ਕੱਢ ਦਿੱਤੇ ਆ, ਛੱਡੇ।
ਕੱਢੇ ਹੈ ਨਹੀਂ ਇਹਨੇ ਜਾ ਕੇ ਬੱਚੇ ਡਾ ਤੇ ਆ। ਸ਼ਾਹ ਉੱਡਦਾ ਆਪਣਾ, ਆਹ ਦੇਖੋ ਸਾਰੇ। ਦਿਨ ਵਧੀਆ ਹੋ ਗਿਆ ਉਦਾਂ, ਸਾਫ਼ ਆ ਦਿਨ। ਚਲੋ ਬੱਚੇ ਵਧੀਆ ਫੇਰ ਆਉਣਗੇ, ਕਸਾ ਕੁਸਾ ਬਣਾ ਲੈਂਦੇ ਬੱਚੇ ਠੰਡੇ ਮੌਸਮ 'ਚ। ਇਹ ਹੁਣ ਹੀ ਕੰਮ ਆਉਣੇ ਆ, ਜੇ ਛੱਡ ਹੋ ਗਏ ਛੱਡ ਹੋ ਗਏ, ਗਾਂਹ ਤੇ ਅਗਲੇ ਸਾਲ ਹੀ ਕੰਮ ਆਊਗੇ। ਹੁਣ ਇਹ ਸ਼ਾਹ ਗਿੱਧੇ ਪਾਉਂਦਾ ਦੇਖੋ ਵੀ ਆਹ ਦੇ, ਇਹ ਵਾ ਡਾਉਣਾ ਨਹੀਂ ਇਹ, ਪਰ ਹਟਦਾ ਨਹੀਂ ਡਾਉਣੋਂ ਇਹਨੂੰ। ਸ਼ੀਲਾ ਮਲਕਪੁਰੀਆ ਖਿੱਚੀ ਜਾਂਦਾ ਕੰਮ ਨੂੰ ਹੈ।
ਹੋਰ ਟਾਈਮ ਹੋ ਗਿਆ ਦੋ ਢਾਈ ਦਾ ਤੇ ਚਾਹ ਆ ਗਈ ਆ, ਨਾਲ ਜਲੇਬੀਆਂ ਆ ਗਈਆਂ ਆ।
ਚਾਹ ਦੋ ਢਾਈ ਦਾ, ਨਾਲ ਜਲੇਬੀਆਂ ਸ਼ੀਲਾ ਲੈ ਕੇ ਆਏ ਸੀ ਕੱਲ।
ਉਹ ਜਲੇਬੀਆਂ ਖਾਓ।
ਤੇ ਕਬੂਤਰ ਬੱਚੇ ਉੜੀ ਜਾਂਦੇ ਆ, ਬਾਹਲੇ ਉੱਚੇ ਚਲ ਗਏ
ਬੱਚੇ ਤੁਹਾਨੂੰ ਦਿਖਾ ਦਿੰਦੇ ਇੱਥੇ ਅੱਧਾ ਘਰ ਹੀ ਉੱਡਦੇ ਹੋਣੇ ਆ।
ਆ। ਉਹ ਬਾਬੇ ਜਿਹੜੀ ਆਪਣੀ ਆ, ਤੁਸੀਂ ਬਲੌਗ 'ਚ ਜਿਹੜੇ ਤਾਂ ਪੁਰਾਣੇ ਆ ਜੁੜੇ ਆਪਣੇ ਨਾਲ, ਉਹਨਾਂ ਨੂੰ ਤਾਂ ਪਤਾ, ਜਿਹੜੀ ਉਹ ਕਬੂਤਰੀ ਸਿੱਧੀ ਆ ਕੇ ਚੰਬੜ ਜਾਂਦੀ ਸੀ, ਉਹਦਾ ਭਰਾ ਦੱਸ ਸ਼ੀਲੇ, ਬਾਕੀ ਦੇ ਕਿੱਦਾਂ ਕਰਦੇ ਬੱਚੇ?
ਸਹੀ ਗੱਲ ਆ, ਉਹ ਚੱਕਰੀਆਂ ਮਾਰਦਾ ਆ ਪੂਰੇ।
ਉਹ ਸਾਲੀ ਪਤਾ ਨਹੀਂ ਉਹਨੂੰ ਕੋਈ ਆਦਤ, ਮਾੜੀ ਆਦਤ ਪੈ ਗਈ ਉਹਨੂੰ ਹਨਾ।
ਹਾਂ, ਵਧੀਆ ਉੱਡਦੇ।
ਉਹ ਆ ਵੀ ਬੱਚਾ ਲਾਲਾ ਘਰਕਣ ਡਿਆ, ਛੋਟਾ ਬੱਚਾ ਨਾ, ਅੱਜ ਪਹਿਲੇ ਦਿਨ ਹੀ ਪਾਇਆ ਤੇ ਖਰਾਕ ਖਰੂਕ ਗਈ ਆ ਅੰਦਰ ਤੇ ਉਹ ਹੁਣ ਕੱਢਣ ਡਿਆ ਆ।
ਕੋਈ ਗੱਲ ਨਹੀਂ, ਰਹਿਣ ਦੇ।
ਆਇਓ ਬਾਬਿਓ, ਕਿੰਨੇ ਕਿੰਨੇ ਖਾਣੀਆਂ ਜਲੇਬੀਆਂ? ਆਜੋ। ਓਏ ਮੱਖੀਏ। ਹਾਂ ਚਾਹ ਬਾਬੇ ਚੱਕੋ ਭਰ ਭਰ ਗਲਾਸੇ। ਸ਼ੀਲੇ ਬੜਾ ਲਾਲ ਲਾਲ ਪੀਲਾ ਹੋਇਆ ਪਿਆ ਓਏ।
ਜਲੇਬੀਆਂ ਖਾਓ। ਹੋਰ ਹੋਰ ਤਾਂ ਨੂੰ ਦੇਖਦਾ ਪਿਆ।
ਨਹੀਂ ਸੁਧਰਦਾ। ਕਿੰਨੇ ਵਜੇ ਆਏ ਅੱਜ?
ਹੈਂ, ਇਹ ਮੇਰਾ ਖਿਆਲ ਗਿਆਰਾਂ ਗਿਆਰਾਂ ਬਾਰਾਂ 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 ਇੱਕ ਵਜੇ ਆਏ ਆ।
ਬਾਰਾਂ ਸਾਢੇ ਬਾਰਾਂ ਇੱਕ ਵਜੇ ਆਏ ਉਹ। ਤੇ ਇਹ ਵਕਤ ਪਾ ਕੇ ਤੇ ਹੁਣ ਸ਼ਾਮਾਂ ਨੂੰ ਫੇਰ ਵਕਤ ਪਾਊਗਾ। ਨਵੇਂ ਬੱਚੇ ਸੀਗੇ, ਇਹਨੇ ਸੋਚਿਆ ਵੀ ਚੱਲ ਥੋੜ੍ਹੇ ਹੀ ਉੱਡਦੇ ਆ, ਅੱਜ ਉਹ ਵੀ ਖੜ ਗਏ।
ਹਾਂ
ਕੱਲ੍ਹ ਇਹਨਾਂ ਨੇ ਰਾਤ ਪਵਾਈ, ਇਹ ਤੇ ਚਲੋ ਸਵੇਰ ਦੇ ਹੀ ਉੱਡਦੇ ਸੀ ਹਨਾ, ਇਹ ਤਾਂ ਚਲੋ Kabutar ਬਣ ਗਏ ਕਰਕੇ ਕੱਲ੍ਹ ਠੰਡਾ ਹੋ ਗਿਆ ਤਾਂ ਖੜ ਗਏ। ਤੇ ਉਹ ਤਾਂ ਬੱਚੇ ਅੱਜ ਉੱਦਾਂ ਹੀ ਪਹਿਲੀ ਦੂਜੀ ਉਡਾ ਰਹੀ ਆ, ਸ਼ਾਹ ਜਿਹਾ ਵੀ ਆਹ ਤੇ ਉੱਡੀ ਜਾਂਦਾ। ਉਹ ਤਿੰਨ ਚਾਰ ਬੱਚੇ ਬਾਹਲੇ ਉੱਚੇ ਚਲ ਗਏ ਆ। ਤੇ ਦੋ ਢਾਈ ਵਜੇ ਦਾ ਟਾਈਮ ਹੋ ਗਿਆ, ਢਾਈ ਤਿੰਨ ਤਿੰਨ ਵਜ ਚੱਲੇ ਹਨਾ।
ਹੂੰ,
ਦੇ ਤਾਂ ਟਾਈਮ ਕਿੰਨਾ ਹੋਇਆ?
ਟਾਈਮ ਦੋ ਢਾਈ ਕੁ ਤਾਂ ਵੱਜੇ ਹੀ ਗਏ ਆ।
ਢਾਈ ਵੱਜ ਗਏ ਹਨਾ।
ਉਹ ਆ ਗਏ, ਆ ਗਏ, ਆ ਗਏ, ਆ ਸ਼ੁਕਰ ਆ ਗਏ ਭੈਣ ਦੇ।
ਹਾਂ ਆ ਗਿਆ ਆ ਗਿਆ। ਹੁਣ ਜਾਣ ਤੰਗ ਗਿਆ ਇਹਦੀ, ਪਹਿਲਾਂ ਡਾਉਂਦਾ ਕਿਉਂ ਨਾ ਇਸ ਵੇਲੇ।
ਗੁਲਾਬੀ ਉਹ, ਹਰੀ ਬੋਤਲ, ਗੁਲਾਬੀ ਬੋਤਲ ਨਹੀਂ ਦੀਦੀ, ਦੋ ਤਾਂ ਆਉਂਦੀ ਆ।
ਗੁਲਾਬੀ ਗਲੂਬੀਆਂ ਉੱਤੇ ਹੀ ਆ ਬੋਤਲਾਂ।
ਆ ਤੇ ਆ ਗਈ, ਆ ਗਈ, ਆ ਗਈ ਬੋਤਲ ਆ ਗਈ, ਆ ਤੇ ਆਉਂਦੀ ਬੋਤਲ।
ਆ ਆਉਂਦੀ ਬੋਤਲ ਕੱਲੀ ਆਉਣ ਡਈ ਥੱਲੇ ਨੂੰ। ਬਾਬੇ ਹੁਣ ਵਕਤ ਪਿਆ ਇਹਨੂੰ, ਪਹਿਲਾਂ ਡਾਲੇ Kabutar, ਹੁਣ ਆ ਜਾ ਆ ਲਾਏ ਆ ਬੱਚੇ, ਹੁਣ ਆਏ ਥੱਲੇ ਆਪਣੇ। ਆ ਦੇਖੋ ਇੱਕ ਬੋਤਲ ਵਾਲਾ ਆਇਆ, ਦੋ ਆਇਆ,
ਆ ਜਾ, ਆ ਜਾ, ਹੈ ਆਹੋ ਆਹੋ, ਇਹਦਾ ਉੱਡਦਾ ਹੀ ਆ, ਉੱਤੋਂ ਆਇਆ ਨੀ।
ਆਹ ਤੇ ਇੰਨੇ ਵਾਲਾ। ਬਾਬੇ ਉਹੀ ਗੱਲ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਹਨੇਰੀ ਬਹੁਤ ਆ ਗਈ, ਹੁਣ ਬੰਦ ਹੋ ਗਈ। ਉਹ ਤਾਂ ਇੱਕ ਜਗ੍ਹਾ ਵੀ ਬਾਹਲਾ ਤੂਫਾਨ ਆਇਆ ਸੀ। ਤੇ ਬੱਚੇ ਆਪਣੇ ਦੋ ਉੱਡਦੇ ਆ ਹਜੇ, ਇੱਕ ਤੇ ਆ ਫਿਰਦਾ, ਆ ਬਹਿ ਗਈ ਕਬੂਤਰੀ ਇੱਕ ਹੁਣ।
ਆ ਪੈ ਗਈ ਆਪਣੀ।
ਮਾਏ ਬਾਏ ਵਕਤ ਪਾ ਲੈਂਦਾ। ਹੁਣ ਕੀ ਬਣਿਆ ਓਏ? ਉਹ ਦੋ ਬੈਠੇ ਥੱਲੇ ਬੱਚੇ, ਉਹ ਵੀ ਹੁਣੀ ਲਾਏ ਆ, ਪਰ ਉਹ ਬਹਿ ਗਏ ਸੀ ਪਹਿਲਾਂ ਹੀ। ਉਹ ਉੱਡਦੇ ਆ ਬੱਚੇ, ਇੱਕ ਤਾਂ ਆ ਬੱਚਾ ਫਿਰਦਾ ਨਾ, ਇੱਕ ਤਾਂ ਦਿਖਾਉਣਾ ਵਾ ਬਾਬੇ, ਉਹ ਬੜਾ ਉੱਚਾ ਖੜਾ ਆ ਉਹ, ਤੇ ਹਨੇਰੀ ਵੀ ਬਹੁਤ ਆ।
ਗੋਪੀ ਦਾ ਗੋਪੀ ਦਾ ਬੱਚਾ ਇੱਧਰ ਕਰ ਦੇਣਾ। ਇਹਦੀਆਂ ਉਡਾਰਾਂ ਹੋ ਗਈਆਂ ਕਾਲੇ ਦੀ ਸ਼ਾਹ ਦੀਆਂ ਪੂਰੀਆਂ, ਇਹਨੇ ਹੁਣ ਬੰਦ ਕਰ ਦੇਣਾ। ਇਹ ਗੋਪੀ ਦਾ ਫੇਵਰੇਟ ਆ ਬੱਚਾ ਕਾਲਾ, ਸ਼ਾਹ ਕੱਢਿਆ ਪਹਿਲੀ ਵਾਰ।
ਇਹ ਚੱਲਾ ਹੁਣ
ਖੁੱਡੇ 'ਚ ਬੰਦ ਬਸ।
ਦਾਣੇ ਪਾਣੀ 'ਚ।
ਹਾਂ ਬਸ।
ਇਹ ਰੋਜ਼ ਹੀ ਪੰਗਾ ਪਾਉਂਦਾ ਰਿਹਾ ਅੱਜ ਫੇਰ। ਹੁਣ ਦੰਦ ਕੱਢਦਾ ਉਹ ਬੱਚੇ। ਹੁਣ ਆ ਦੇ ਸ਼ਾਮਾਂ ਪੈ ਗਈਆਂ ਆ, ਚਾਰ ਵੱਜ ਗਏ ਆ ਤੇ ਬੱਚੇ ਬਹਿਣ ਦਾ ਨਾਂ ਨਹੀਂ ਲੈਣ ਡੇ। ਉਦੋਂ ਹਨੇਰੀ ਬਾਹਲੀ ਆਈ ਇੱਕ ਵਾਰੀ ਤਾਂ ਡਰਾ ਗਈ ਪੂਰੀ ਤਰ੍ਹਾਂ। ਲਓ ਵੀ ਬਾਬਿਓ, ਕਈ ਵੀਰ ਕਹਿੰਦੇ ਸੀਗੇ ਵੀ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਓ, ਤੇ ਬਾਬਿਓ ਜਿਹੜੀਆਂ ਆਪਣੀਆਂ ਵੱਡੀਆਂ ਮੇਨ ਕਬੂਤਰੀਆਂ ਜਿਨ੍ਹਾਂ ਦੇ ਆਪਣੇ Kabutar ਸਾਰੇ ਨਸਲ ਹੈਗੀ ਆ, ਉਹ ਆਹ ਕਬੂਤਰੀਆਂ ਬਾਬਿਓ। ਇਹ ਵੀ ਇਹਨਾਂ ਚੋਂ ਬਸ ਆ ਉਹ ਜਿਹੜੀ ਸਿਰੇ ਤੇ ਬੈਠੀ ਕਬੂਤਰੀ ਆਪਣੀ, ਇਹ ਆਹ ਵਾਲੀ, ਉਹਦੀਆਂ ਧੀਆਂ ਗਾਂਹ ਆ ਸਾਰੀਆਂ ਹੀ। ਚੈੱਕ ਕਰੋ ਯਾਰ, ਮੇਨ ਕਬੂਤਰੀ ਆਪਣੀ ਉਹੀ ਆ ਆਹ ਵਾਲੀ। ਗਾਂਹ ਫੇਰ ਇਹਦੀ ਧੀ ਆਹ ਆਪਣੀ ਸੰਗਤਪੁਰ ਫਰਿੱਜ ਜਿੱਤੀ ਸੀਗੀ ਗੁਲਾਬੀ ਢਿੱਡ ਵਾਲੀ, ਉਹ ਪਿੱਛੇ ਉਹਦੀ ਭੈਣ ਆ। ਆਹ ਆਪਣੀ ਕੋਫੀ ਕਲਰ ਵਾਲੀ ਕਬੂਤਰੀ ਆ ਗਈ। ਇਹਨਾਂ ਚੋਂ ਹੀ ਆ ਮਤਲਬ ਸਾਰੇ ਗੇਮ ਗੇਮ ਇੱਧਰ ਇੱਧਰ ਬਣਾਇਆ ਜਿੱਦਾਂ।
ਇਹਦਾ ਕੁੱਤੇ ਗਾਂ ਪੰਜ ਵਜੇ ਜਿੱਤੇ ਸੀ,
ਹਾਂ, ਇਹਨਾਂ ਇਹਦੇ ਇਹਨਾਂ ਦਾ ਹੀ ਪੁੱਤ ਗਾਂਹ ਪੰਜ ਬਾਜੀਆਂ ਜਿੱਤੇ ਆਪਣੇ ਪਿਛਲੇ ਸੀਜ਼ਨ ਦੇ ਵਿੱਚ।
ਇੱਕ ਦੋ ਜਿੱਤੇ, ਇੱਕ ਪੰਜ ਜਿੱਤੇ, ਦੋ ਵੀ ਜਿੱਤੇ।
ਇੱਕ ਹਾਂ, ਇੱਕ ਦੋ ਜਿੱਤਿਆ ਤੇ ਇੱਕ ਪੰਜ ਜਿੱਤਿਆ। ਮਤਲਬ ਕਈ ਸਾਰੇ ਜਿੱਤੇ ਹੀ ਆ ਤਕਰੀਬਨ, ਹੋਰ ਬਹੁਤ ਜਿੱਤੀਆਂ ਬਾਜੀਆਂ ਇਹਨਾਂ ਨੇ, ਇਹਨਾਂ ਦੇ ਬੱਚਿਆਂ ਨੇ। ਹਰੇ ਵੀ ਆ, ਜਿੱਤੇ ਵੀ ਆ, ਦੋਨੇ ਹੀ ਕੰਮ ਹੋਏ ਆ।
ਲੋ ਐ ਤਸੱਲੀ ਨਾ ਕਰੋ ਸ਼ੌਂਕ ਜਰਾ। ਇਹ ਉਹਦਾ Kabutar ਰਾਜਨ ਵਾਲੇ ਕਬੂਤਰਾਂ ਚੋਂ ਆ ਇਹ। ਪਿੱਛੇ ਜਿਹੜੀ ਕਬੂਤਰੀ ਪਿਓਰ ਰਾਜਨ ਵਾਲੀ ਸੀਗੀ ਤੇ ਆਏ ਗੁਰਦੇਵ ਵਾਲੇ ਕਬੂਤਰਾਂ 'ਚ ਵੀ ਵੱਜਦੇ ਆ ਇਹ। ਪੰਜ ਵੱਜ ਗਿਆ ਤੇ ਕੱਲ ਵਾਲਾ ਕੰਮ ਇਹਨੇ ਫੇਰ ਕਰਤਾ ਵੀ। ਬੱਚੇ ਇੱਥੇ ਕਸੀ ਜਾਂਦੇ ਆ, ਛਤਰੀ ਭੜਕਾਈਆਂ ਭੜੂਈਆਂ ਵੀ ਲਾਉਣ ਡਏ ਆ, ਪਰ ਮੂੰਹ ਹੀ ਨਹੀਂ ਕਰਦੇ ਕਿਉਂਕਿ ਮੌਸਮ ਠੰਡਾ ਆ। ਠੰਡੇ ਮੌਸਮ 'ਚ ਇਹਨਾਂ ਨੂੰ ਮਜ਼ਾ ਆਉਂਦਾ ਉੱਡਣ ਦਾ। ਹੁਣ ਬਹਿਣਗੇ ਉੱਦਾਂ ਦੇਖਦੇ ਆ ਲਾ ਕੇ ਇਹਨਾਂ ਨੂੰ ਫੇਰ, ਤੇ ਲਾ ਕੇ ਫਿਰ ਤੁਹਾਨੂੰ ਕਰਾਉਂਦੇ ਆ ਇਹਨਾਂ ਦੇ ਦਰਸ਼ਨ ਮੇਲੇ ਵੀ ਕਿੱਦਾਂ ਦੇ ਆ ਇਹ। ਚੀਕੜਾਂ ਜੀਆਂ ਨਿੱਕੀਆਂ ਨਿੱਕੀਆਂ ਹਜੇ। ਲਓ ਵੀ ਬਾਬੇ ਬਹਿ ਗਿਆ ਵੀ, ਡਰਦੀ ਬਹੁਤ ਆ। ਲਿਆ ਡੱਕ ਲਈਏ ਇਹਨੂੰ ਬਾਬੇ, ਫੇਰ ਕਰਾਉਂਦੇ ਤੁਹਾਨੂੰ ਇਹਨਾਂ ਦੇ ਦਰਸ਼ਨ। ਹਾਂ, ਗੁਲਾਬੀ ਪੁੱਟੇ ਵਾਲਾ। ਲੈ ਜਾ ਲੈ ਜਾ ਲੈ ਜਾ ਲੈ ਜਾ, ਇੱਥੇ ਰੱਖ। ਲਓ ਵੀ ਫੜ ਲੈ ਵੀ।
ਆ ਜਾਓ ਬੱਚੇ
ਆਹ ਬੱਚੇ ਸੀ ਬਾਬੇ ਦੋਨੇ ਹੀ ਆਪਣੇ।
ਬਸ ਬਸ ਪੁੱਤ ਆ ਇੱਧਰ ਨੂੰ।
ਪਰ ਜੇ ਸਹੀ ਕਰਦੇ।
ਹੁਣ ਚੌੜਾ ਜਿਹਾ ਹੋ ਗਿਆ ਤਾਂ ਅੰਦਰ ਹੀ।
ਉਹ ਚੋੜਾ ਵਾਣ ਹੋ ਗਿਆ ਉਹਦਾ ਕਿ ਪਹਿਲੀ ਇੱਕ ਸਾਲ ਦੀ ਪਹਿਲੀ ਉਡਾਰੀ ਆ ਇਹਨਾਂ ਦੀ ਅੱਜ।
ਹਾਂ
ਪਹਿਲਾਂ ਤਾਂ ਦੋ ਦੋ ਤਿੰਨ ਤਿੰਨ ਮਿੰਟ ਹੀ ਉੜੇ ਹੋਏ ਆ। ਅੱਜ ਮੇਰੇ ਖਿਆਲ ਨਾਲ ਇਹ ਬਾਰਾਂ ਸਾਢੇ ਬਾਰਾਂ ਇੱਕ ਵਜੇ ਕੱਢੇ ਆ ਨਾ, ਸਾਢੇ ਕੁ ਬਾਰਾਂ ਤੇ ਪੰਜ ਵੱਜ ਗਏ ਆ। ਪੂਰਾ ਜ਼ੋਰ ਲਾ ਦਿੱਤਾ ਬੱਚਿਆਂ ਨੇ। ਇਹ ਉਹੀ ਆ ਜਿਹੜੀ ਕਬੂਤਰੀ ਆਪਣੀ ਗੇੜੀ ਨਹੀਂ ਪਾਉਂਦੀ, ਉਹਦਾ ਉਹਦਾ ਭਰਾ ਆ ਆਹ ਵਾਲਾ ਕਿ ਭੈਣ ਆ ਜੋ ਵੀ ਆ। ਬਹੁਤ ਚੰਗਾ ਉੜ ਕੇ ਆਏ, ਮਤਲਬ ਬਹੁਤ ਚੰਗੇ। ਇੱਧਰ ਹੋ ਕੇ ਪਾ ਕਬੂਤਰਾਂ ਤੇ ਨਾ ਪਵੇ। ਲੋ ਬਾਬੇ ਆਹ ਪਾਊਡਰ ਆ ਆਪਾਂ ਵਰਤਦੇ ਜਿਹੜਾ ਜੂਆਂ ਜਾਵਾਂ ਤੋਂ, ਕਬੂਤਰਾਂ ਦੇ ਜੂਆਂ ਸੀਗੀਆਂ ਤੇ ਉਹ ਲੱਗੇ ਆ ਪਾਉਣ। ਇੱਦਾਂ ਇਸ ਤਰੀਕੇ ਨਾਲ ਪਾ ਦੇਣਾ ਸਾਰੇ ਕਬੂਤਰ ਦੇ ਉੱਤੇ ਤੇ ਪਰ ਭੁਰ ਨਾ ਮਾਰੇ ਇਹਦਾ ਦੋ ਕੁ ਮਿੰਟ ਬਾਫੇ ਮਰ ਜਾਣਾ ਇਹਨਾਂ। ਇਹਦੀ ਮਹਿਕ ਨੇ ਮਰ ਮੁਰ ਜਾਂਦੀਆਂ ਨਾ।
ਹਾਂ ਹਾਂ ਮੈਂ ਕਹਣਾ
ਆ ਪਾਊਡਰ ਨਾਲ ਇੱਕ ਵਾਰੀ ਨਵਾਤਾ ਚੰਗੀ ਤਰ੍ਹਾਂ, ਹੁਣ ਨਹੀਂ ਛੱਡ ਦੇਣਾ ਵਿੱਚ ਬਸ।
ਉੱਥੇ ਛੱਡੀ
ਨਹੀਂ ਇੱਥੇ ਛੱਡ ਦੇ ਭਾਵੇਂ,
ਫੜ ਕੇ ਨਹੀਂ ਮਾਰੀ ਥੋੜਾ।
ਨਹੀਂ ਮਾਰਨਾ ਉਹਨੇ। ਇੱਦਾਂ ਸਾਰੇ ਕਬੂਤਰਾਂ ਦੇ ਲਾ ਦੇਣਾ ਆਪਾਂ, ਜਿੰਨੀਆਂ ਜੂਆਂ ਜਾਂ ਆ ਸਭ ਮਰ ਜਾਣੀਆਂ। ਉੱਦਾਂ ਹੈ ਨਹੀਂ ਕਬੂਤਰਾਂ ਦੇ, ਪਰ ਫੇਰ ਵੀ ਪਾ ਦੇਣ ਲੱਗੇ ਆਪਣੀ ਤਸੱਲੀ ਕਰਕੇ। ਬੱਚਿਆਂ ਬੁੱਚਿਆਂ ਦੇ ਹੈਗੀਆਂ ਬਹੁਤ, ਤੇ ਉਹਨਾਂ ਤੋਂ ਮੈਂ ਕਿਹਾ ਫੇਰ ਨਾ ਇਹਨਾਂ ਦੇ ਪੈ ਜਾਣ। ਹੂੰ
ਇਹਦਾ ਹੌਲੀ ਹੌਲੀ ਛੱਡੀ ਜਾਓ ਬਸ।
ਹੂੰ ਛੱਡਣੇ ਜ਼ੋਰ ਨਾਲ ਨਹੀਂ ਛੱਡਣੇ, ਪਰ ਨਹੀਂ ਮਾਰਨੇ ਚਾਹੀਦੇ ਕਬੂਤਰ ਨੂੰ, ਫਿਰ ਝੜ ਜਾਣਾ ਸਾਰਾ ਹੀ। ਉੱਦਾਂ ਦਾ ਪਰ ਸਾਫ਼ ਆ ਬਿਲਕੁਲ, ਜੂਆਂ ਹੈ ਨਹੀਂ। ਚੱਲ ਚੜੂਗੀਆਂ ਨਾ ਹੁਣ ਇਹ ਬੱਚਿਆਂ ਦੇ ਕੋਲੋਂ, ਕਿਉਂਕਿ ਬੱਚਿਆਂ ਦੇ ਬਹੁਤ ਹੁੰਦੀਆਂ ਆ। ਪਾ ਦੇ ਦੇ ਪੂਛ ਤੇ ਇਹਦੇ ਕਿੰਨੀਆਂ, ਇਹਦੇ ਪੂਛ ਤੇ ਹੈਗੀਆਂ ਸੀ।
ਲੈ ਗਈਆਂ ਘੰਟੇ ਤੱਕ।
ਹੋਰ ਇਹ ਮਰ ਜਾਣੀਆਂ ਘੰਟੇ ਡੇਢ ਤੱਕ ਸਾਰੀਆਂ ਹੀ।
ਟੌਪਿਕ ਕੋਈ ਹੈ ਨਹੀਂ, ਚਲੋ ਮੈਂ ਕਿਹਾ ਵੀ ਆਹ ਹੈਗਾ ਵੀ ਆ, ਚਲੋ ਜੂਆਂ ਜਾਵਾਂ ਵੀ ਹੈਗੀਆਂ ਇਹਨਾਂ ਦੇ, ਤੇ ਚਲੋ ਬਣਾ ਲੈਂਦੇ ਕੋਈ ਨਾ ਕੋਈ, ਨਾਲੇ ਮੁੱਦਾ ਲੱਭ ਗਿਆ ਆਪਾਂ ਨੂੰ ਵੀਡੀਓ ਬਣਾਉਣ ਦਾ। ਇਹਦੀ ਮੈਂ ਲਾ ਦਿੰਦਾ ਫੋਟੋ ਵੀ ਲਾ ਦਿੰਦਾ ਉੱਤੇ, ਆਹ ਵਾਲੇ ਗਲੋ ਜਿਹੜੇ ਪਾਊਡਰ ਜਿਹੇ ਦੀ। ਇਹ ਕੋਈ ਮਹਿੰਗਾ ਵੀ ਹੈ ਨਹੀਂ, ਸੌ ਡੇਢ ਡੇਢ ਕੁ ਸੌ ਰੁਪਏ ਦਾ ਮੇਰੇ ਹਿਸਾਬ ਨਾਲ, ਡੇਢ ਸੌ ਡੇਢ ਦੋ ਸੌ ਦਾ ਲਿਆ ਕੇ ਤੇ ਉਹ ਰੱਖ ਲਓ ਇੱਕ ਵਾਰੀ। ਇਹ ਕਿੰਨਾ ਹੀ ਹੁੰਦਾ ਇਹਦੇ 'ਚ, ਮੁੱਕਦਾ ਮੁੱਕਦਾ ਨਹੀਂ ਜਲਦੀ। ਬਾਬੇ ਉਹ ਕਬੂਤਰਾਂ ਦੇ ਲਾਤਾ, ਹੁਣ ਕਬੂਤਰੀਆਂ ਜਿਹੜੀਆਂ ਆਪਣੀਆਂ ਪੰਜ ਸੱਤ ਇਹਨਾਂ ਦੇ ਵੀ ਲਾ ਦਿੰਦੇ ਆ। ਕੱਲ੍ਹ ਨੂੰ ਸਾਰਿਆਂ ਦੇ ਲਾ ਦੇਣਾ ਸ਼ੀਲੇ ਇੱਕ ਵਾਰੀ।
ਠੀਕ ਆ।
ਇਹ ਝੜ ਜਾਣਾ ਆਪੇ ਹੀ, ਜਦੋਂ ਇੱਕ ਵਾਰੀ ਉੱਡ ਕੇ ਆਇਆ ਨਾ Kabutar, ਇਹ ਵਿੱਚੋਂ ਨਿਕਲ ਜਾਂਦਾ ਹੁੰਦਾ। ਉੱਦਾਂ ਵੈਸੇ ਸਹੀ ਮਾਇਨੇ 'ਚ ਕਬੂਤਰਾਂ ਨੂੰ ਜਦੋਂ ਆਪਾਂ ਛੱਡਣ ਤੋਂ ਪਹਿਲਾਂ ਨਵਾਉਂਦੇ ਹਾਂ ਪਟਾ ਪਰ ਪਟਾਈ ਕਰਕੇ, ਉਦੋਂ ਲਾਉਣਾ ਚਾਹੀਦਾ। ਮਰ ਮੁਰ ਕੇ ਲੱਥ ਜਾਂਦੀਆਂ ਨਵਾ ਨਵੂ ਕੇ। ਇਹ ਚਲੋ ਆਪਾਂ ਲੇਟ ਬੱਚੇ ਕਢਾਏ ਸੀ ਬਾਅਦ ਚੋਂ, ਇਹ ਬੱਚਿਆਂ 'ਚ ਪਾਏ ਸੀ ਇਹ, ਉਸ ਕਰਕੇ ਇਹਨਾਂ ਦੇ ਪਹਿਲਾਂ ਲਾਇਆ ਸੀ ਤੇ ਉਹ ਬੱਚਿਆਂ ਤੋਂ ਫੇਰ ਦੁਬਾਰਾ ਚੜ੍ਹ ਗਈਆਂ ਇਹਨਾਂ ਦੇ। ਵੀ ਆ ਗਏ ਸ਼ੀਲੇ ਦੇ ਕੋਠੇ ਤੇ। ਸ਼ੀਲੇ ਬੱਚਿਆਂ ਨੂੰ ਪਿਆ ਅੱਗੇ ਨੂੰ ਫਰਕ ਆ ਨਾ, ਵੱਡੇ ਵੱਡੇ ਲੱਗਦੇ ਹੁਣ ਅੱਗੇ ਨੂੰ, ਬਾਬਾ ਨਜ਼ਰ ਨਾ ਲਾਵੇ।
ਪਿਆ ਫਰਕ ਨਾ
ਕੀ ਆ ਜਿੰਦਾ ਲਾਇਆ ਸੀ,
ਜਿੰਦਾ ਲਾ।
ਕੱਢ ਕੇ ਵੀ ਨਾ ਲੈ ਜੀ ਕੋਈ ਹੈਂ। ਕੁੱਕੜ ਕੁੱਕੜੀਆਂ।
ਹੁਣ ਪਤਾ ਲੱਗਦਾ ਮੁਰਗੀਆਂ ਮੁਰਗੀਆਂ ਦਾ ਗੋਪੀ ਹੈ।
ਹਾਂ ਹੁਣ ਲੱਗ ਜਾਣਾ ਪਤਾ, ਹੁਣ ਲੱਗ ਜਾਣਾ।
ਫਰਕ ਫਰਕ ਲੱਗਦਾ ਤੈਨੂੰ?
ਆਹੋ ਆਹ ਵੀ ਆਹ ਕੁੱਕੜੀ ਲੱਗਦੀ ਆ ਜਿਹੜੀ।
ਕਿੰਨੇ ਉੱਚੇ ਹੋ ਗਏ। ਨਹੀਂ ਨਹੀਂ, ਚਾਰ ਮੁਰਗੇ ਆ ਉਹਲੇ, ਉਹ ਤਿੰਨ, ਉਹ ਮੁਰਗੀ ਲੱਗਦੀ ਨੀ।
ਨਹੀਂ ਨਹੀਂ ਉਹ ਜਿਹੜੀ ਭੂਰੀ ਜੀ, ਉਹ ਮੁਰਗੀ ਆ।
ਹਾਂ, ਚਾਰ ਮੁਰਗੇ ਲੱਗਦੇ ਮੈਨੂੰ ਗੋਪੀ।
ਹਾਂ
ਹਾਂ, ਇਹਨਾਂ ਚ ਇੱਕ ਦਿਨ ਛੱਡ ਦੇਣਾ ਜਿਹੜਾ ਮਰਜ਼ੀ ਹੋਵੇ।
ਇੱਕ ਇਹਨਾਂ ਚੋਂ ਆਪਾਂ ਖੜਾਂਗੇ ਬਾਬੇ ਉੱਧਰ, ਆਪਾਂ ਲੜਾਉਣਾ ਨਹੀਂ, ਬਸ ਟੌਰ ਨੂੰ ਛੱਡਣਾ ਉੱਦਾਂ ਹੀ ਤੋਰੇ ਫੇਰੇ ਲਈ।
ਲੜਾਵਾਂਗੇ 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 ਤੇ ਕਿੱਦਾਂ ਐ ਬਦਾਮ ਤੋਂ ਖਾਲੇ ਤਾਂ ਜੱਕ ਲਾਣਾ।
ਹੈਂ
ਆਹ ਦੇ ਬੱਚੇ,
ਆਹ ਬੱਚੇ ਨਿਕਲੇ ਬਾਬੇ ਕੱਲ੍ਹ ਦੇ।
ਇਹ ਕੱਲੇ ਛੋਟਾ ਆ ਆਪਲਾ ਜਿਹੜਾ ਮੈਂ ਕੱਢਿਆ ਹੈਗਾ, ਉਹ ਨੀ ਤੁਰ ਹੁੰਦਾ ਹਜੇ, ਉਹ ਤੁਰਦਾ ਨੀ ਛੋਟਾ।
ਅੱਛਾ ਹਾਂ ਲੋ ਵੀ ਆਹ ਬੱਚੇ ਆ ਇਹਦੇ। ਹਾਂ ਕੀ ਕਹਿੰਦੇ ਅਸੀਂ ਤੈਨੂੰ ਕਿਹਾ ਕੁਛ? ਉਹ ਰੰਗ ਕਿੰਨਾ ਸੋਹਣਾ ਸੀ ਲੈ, ਆਹ ਕਾਲਾ ਜਿਹਾ ਉਹਦੇ
ਕਿਹੜਾ? ਹਾਂ
ਕਿੱਡੇ ਨਿੱਕੇ ਨਿੱਕੇ ਆ।
ਹੂੰ
ਕਾ ਪਤਾ ਨਹੀਂ ਪਾਣੀ ਪਾ ਕੇ ਕੀ ਕਰਦਾ ਤੇ ਕੋਕਰੇ ਆਪੇ ਬਣੀ ਜਾਂਦੇ ਇੱਥੇ। ਉਹਦਾ ਕਿੰਨੇ ਹੀ ਬਣ ਗਏ ਸੀ ਓਏ।
ਆਹੋ, ਹਲੇ ਤਾਂ ਕੋਈ ਕੱਟਦੀ ਮੈਂ ਦੂਏ ਤੀਏ ਦਿਨ ਕੱਢਦਾ ਕੱਢਦਾ ਆ।
ਔਰ ਔਰ ਕਿੰਨੇ ਉਹ ਕਿੰਨੇ
ਉਹ ਦੇਖ ਖਾਂਦੇ, ਦੇਖੀ, ਦੇਖ ਸਪੀਡ ਦੇਖਣਾ ਲੈ
ਭੈਣ ਯਾਰ ਕੰਮ ਵਧੀਆ ਯਾਰ।
ਹੈ,
ਇਹ ਆਪੇ ਆਉਂਦੇ ਕਿੱਥੋਂ ਵੇ?
ਅੱਗੇ ਪੈਦਾ ਹੋ ਜਾਂਦੀ ਆ।
ਐ ਕਮਾਲ ਹੋ ਗਈ ਯਾਰ,
ਸੌ ਸੌ ਦੋ ਦੋ ਸੌ ਹੋ ਜਾਂਦਾ ਦੂਜੇ ਤੀਜੇ ਦਿਨ। ਓਏ ਲੈ ਲੈ, ਕੱਢਣਾ ਥੋੜ੍ਹਾ ਇਹਨਾਂ ਨੂੰ ਕੋਈ ਵੀ।
ਕਿੰਨਾ ਕੋਕਰੇਚ ਹੋਏ।
ਇੱਧਰ ਵੀ ਪੁੱਤ, ਥੱਲੇ ਆ ਦੇ, ਆ ਦੇ, ਫੜ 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 ਫੜ।
ਆਹ ਦੇਖੋ ਵੀ, ਇਹ ਰੋਜ਼ ਹੀ ਪੈਦਾ ਹੋ ਜਾਂਦੇ ਚ।
ਹੋਰ ਹੋਰ ਡੇਲੀ ਡੇਲੀ
ਇਹਨੇ ਕੱਪੜਾ ਲਪੇਟ ਕੇ ਵਿੱਚ ਆਟਾ ਜਿਹਾ ਪਾ ਕੇ ਉਹ ਤੇ ਗੁੱਛੂ ਜਿਹਾ ਕਰਕੇ ਰੱਖਿਆ ਸੀ। ਉਹ ਰੋਜ਼ ਹੀ ਕੋਕਰੇਚ ਕਹਿੰਦਾ ਦੋ ਢਾਈ ਸੌ ਕੋਕਰੇਚ ਵਿੱਚ ਆ ਜਾਂਦਾ ਡੇਲੀ।
ਹੈਗੀ ਸਕੀਮ ਵਧੀਆ ਕਿ ਨਹੀਂ?
ਹੂੰ
ਮੁਰਗੇ ਆ ਬੰਬ ਬਣਨੇ ਆ। ਆ ਦੇ ਆ ਦੇ ਆ ਦੇ, ਫੜ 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 ਫੜ।
ਆਹੋ, ਖਾ ਗਏ।
ਆ ਦੇ, ਲੱਭਦੇ ਆ ਉਹਦੇ ਵਿੱਚੋਂ।
ਆਹੋ,
ਉਹਨਾਂ ਮੈਂ ਡੇਲੀ ਖਿਲਾਉਂਦਾ ਨਾ ਦੂਜੇ ਤੀਜੇ ਦਿਨ।
ਐ ਕਿੱਥੋਂ ਬਣ ਜਾਂਦੇ ਦੇ ਲਾ। ਲਓ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਇੱਥੇ ਹੀ ਸਮਾਪਤ, ਤੇ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਆ, ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੁਸੀਂ ਉਹ ਆਪ ਹੀ ਕਰ ਹੀ ਦੇਣਾ ਆ। ਤੇ ਓਕੇ ਬਾਬਿਓ।